ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਸਟ੍ਰੇਟ ਸਲਵਾਰ ਦੱਸਾਂਗੇ ਮਿਆਨੀਆਂ ਪਾ ਕੇ ਸਿਲਾਈ ਕਰਨੀ। ਇਹ ਮੈਂ ਕੱਟ ਕੇ ਰੱਖੀ ਹੋਈ ਹੈ ਸਟਿਚਿੰਗ ਕਰਨ ਵਾਸਤੇ। ਆ ਵੇਖੋ, ਆ ਤਾਂ ਮੈਂ ਸਲਵਾਰ ਕੱਟੀ ਹੋਈ ਹੈ, ਜਿਹੜੀਆਂ ਆ ਮਿਆਨੀਆਂ ਨੇ, ਇਹ ਮਿਆਨੀਆਂ ਕੱਟੀਆਂ ਹੋਈਆਂ। ਇਹਨਾਂ ਨੂੰ ਹੁਣ ਲਾ ਕੇ ਤੁਹਾਨੂੰ ਦਿਖਾਵਾਂਗੇ, ਸਟਿਚ ਕਰਕੇ ਤੇ ਸਿਉਂ ਕੇ ਦਿਖਾਵਾਂਗੇ ਕਿਸ ਤਰ੍ਹਾਂ ਜੜਨੀਆਂ ਨੇ। ਆ ਦੇਖੋ ਜੀ, ਹੁਣ ਆਪਣੀ ਆ ਸਟ੍ਰੇਟ ਸਲਵਾਰ ਕੱਟੀ ਹੋਈ ਆ, ਆਪਾਂ ਇਹਨੂੰ ਕਿਵੇਂ ਜੜਨਾ ਮਿਆਨੀ ਨੂੰ। ਆ ਵੇਖੋ, ਇਸ ਤਰ੍ਹਾਂ ਇੱਕ ਆਪਾਂ ਮਿਆਨੀ ਲੈ ਲੈਣੀ ਆ, ਇਸ ਤਰ੍ਹਾਂ ਇਹਨੂੰ ਇਹਦੇ ਨਾਲ ਜੋੜਨਾ। ਇਸੇ ਤਰ੍ਹਾਂ ਹੀ ਹੁਣ ਆਪਾਂ ਦੂਜੀ ਮਿਆਨੀ ਨੂੰ ਇਸੇ ਦੇ ਦੂਜੇ ਪੱਲੇ ਨਾਲ ਜੋੜ ਲਾਂਗੇ। ਸਿਉਣ ਦਾ ਧਿਆਨ ਰੱਖਣਾ ਵੀ ਕਈ ਵਾਰ ਪੁੱਠੇ ਪਾਸੇ ਜੜੀ ਨਾ ਜਾਵੇ। ਹੁਣ ਆਪਾਂ ਕੀ ਕਰਨਾ, ਦੂਜਾ ਪਾਸਾ ਲੈਣਾ ਸਲਵਾਰ ਦਾ। ਦੂਜਾ ਪਾਸਾ ਲੈ ਕੇ ਦੋ ਮਿਆਨੀਆਂ ਆਪਾਂ ਉਹਦੇ ਨਾਲ ਅਟੈਚ ਕਰਨੀਆਂ ਨੇ। ਆ ਦੇਖੋ ਜੀ, ਹੁਣ ਆਪਾਂ ਜੜ ਲਈਆਂ ਨੇ। ਆ ਕੁੰਦਾ ਆਪਣਾ ਤਿਆਰ ਹੋ ਗਏ ਦੋਵੇਂ ਦੋਵੇਂ। ਮੈਂ ਦੋ ਉਧਰਲੇ ਪੀਸ ਨਾਲ ਜੋੜ ਲਈਆਂ, ਦੋ ਉਧਰਲੇ ਨਾਲ ਜੋੜ ਲਈਆਂ। ਹੁਣ ਆਪਾਂ ਇਹਨਾਂ ਨੂੰ ਝੋਲੀਆਂ ਦੋਵੇਂ ਜੋੜ ਦਾਂਗੇ। ਇਧਰਲੀ ਸਿਉਣ ਇਹਦੇ ਨਾਲ ਲਾ ਦਾਂਗੇ ਇਸ ਤਰ੍ਹਾਂ, ਤੇ ਦੂਸਰੀ ਇੱਥੋਂ ਫੜ ਕੇ ਆ ਵੇਖੋ ਇਹਦੇ ਨਾਲ ਜੋੜ ਦਾਂਗੇ। ਦੇਖੋ, ਇਹ ਮਿਆਨੀਆਂ ਆਪਣੀਆਂ ਝੋਲੀਆਂ ਆ ਗਈਆਂ ਦੋਵੇਂ। ਇਹਨਾਂ ਨੂੰ ਆ ਵੇਖੋ, ਹੁਣ ਆਪਾਂ ਇਹਨਾਂ ਨੂੰ ਜੋੜ ਦਾਂਗੇ।
ਉਸੇ ਤਰ੍ਹਾਂ ਹੀ ਆਪਾਂ ਇਹਨੂੰ ਸਿਉਣ ਨੂੰ ਦੱਬ ਦਾਂਗੇ। ਆਹ ਦੇਖੋ ਆਪਾਂ ਆਹ ਦੇਖੋ ਆਪਾਂ ਸਲਵਾਰ ਤਿਆਰ ਕਰ ਲਈ ਹੈ। ਜਿਵੇਂ ਆਪਾਂ ਆਮ ਸਲਵਾਰ ਤਿਆਰ ਕਰਦੇ ਹਾਂ ਉਵੇਂ, ਬਸ ਇਹਦੇ ਵਿੱਚ ਗੋਡੇ ਵਾਲੀ ਸਿਉਣ ਨਹੀਂ ਹੈਗੀ, ਇਹ 'ਚ ਆਸਣ ਆ। ਬੈਲਟ ਮੈਂ ਤਿਆਰ ਕਰ ਰੱਖੀ ਹੈ। ਹੁਣ ਆਪਾਂ ਇਹਦੇ ਵਿੱਚ ਪਹਿਲਾਂ ਪਿਛਲੇ ਦੋ ਵਲ ਪਾਵਾਂਗੇ, ਉਸ ਤੋਂ ਬਾਅਦ ਬੈਲਟ ਦੀ ਨਿਸ਼ਾਨੀ ਲਾਉਣੀ ਦੱਸਾਂਗੇ। ਆ ਦੇਖੋ ਜੀ, ਆਪਣੀ ਬੈਲਟ ਬਾਈ ਇੰਚ ਤਿਆਰ ਆ। ਇਹਨੂੰ ਆਪਾਂ ਦੂਰੀ ਕਰ ਲਈ, ਦੂਰੀ ਕਰਕੇ ਤੇ ਟੱਕ ਲਾਵਾਂਗੇ ਅੱਧ ਤੇ। ਹੁਣ ਜਿਹੜੇ ਆਪਾਂ ਮਾਂਗਰਲੇ ਦੋ ਵਲ ਪਾਏ ਹੋਏ ਨੇ, ਉਹ ਆਪਾਂ ਸਿਉਣ ਕੋਲੋਂ ਫੜਾਂਗੇ, ਦੋਵੇਂ ਪਾਸੇ ਵਾਲੇ ਇਹਦੇ ਨਾਲ ਨਿਸ਼ਾਨ ਲਾਵਾਂਗੇ। ਆ ਦੇਖੋ, ਬੈਲਟ ਦੀ ਸਿਉਣ ਆ ਜਿਹੜੀ ਸਿਉਣ ਵਾਲੇ ਨਾਲ ਲਾ ਕੇ ਮੈਂ ਵਲ ਪਾਉਣੇ ਅਗਲੀ ਵੀਡੀਓ ਦੇ ਵਿੱਚ ਦੱਸਾਂਗੀ, ਜੇ ਜਾਂ ਕੇ ਵੀ ਜੇ ਵਲ ਪਾਉਣੇ ਦੱਸਦੀ ਆ ਤਾਂ ਵੀਡੀਓ ਬਹੁਤ ਲੰਮੀ ਹੋ ਜੂਗੀ, ਤਾਂ ਕਰਕੇ ਮੈਂ ਵਲ ਅਗਲੀ ਵੀਡੀਓ ਦੇ ਵਿੱਚ ਪਾਉਣਾ ਜ਼ਰੂਰ ਦੱਸੂਗੀ। ਵੀਡੀਓ ਵੇਖਣ ਲਈ ਧੰਨਵਾਦ ਜੀ ਸਾਰਿਆਂ ਨੂੰ।